ਆ ਵੱਡੇ ਰਿਵਿਊ ਵਾਲੇ ਮੈਨੂੰ ਬਾਹਲੀ ਖੇਜੇ ਚੜਾਉਂਦੇ ਆ ਪਹਿ ਜੋ ਕੈਮਰਾ ਹੈ ਜਾਂ ਕੇ ਕੇ ਚਾਪੜੂ ਸੀ ਕਰ ਲੱਜਦੇ ਆ ਇਹ ਤਾਂ ਬੋਲਣ ਦੀ ਹਿੰਮਤ ਨਹੀਂ ਹੋਣੀ ਸੀ ਆ ਜਿਹੜਾ ਮੈਂ ਤਾਂ ਬਦਨਸੀਬ ਹੀ ਕਰਨਾ ਸੌਰੀ ਮੈਂ ਪੋਡਕਾਸਟ ਨਹੀਂ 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 ਹੂੰ ਨਸੀਬ ਹੋ ਬਦਨਸੀਬ ਸਾਰੇ ਤੁਹਾਨੂੰ ਸ਼ਰਮ ਨਹੀਂ ਹੁੰਦੀ ਬ్రో ਮੈਂ ਮੈਂ ਕਰਿਆਗੇ ਲੈਪਟਾਪ ਖੋਲਦਾ ਮੈਂ ਤੁਹਾਡੀ ਰਿਵਿਊ ਦੇਖਣੀ ਹੈ ਵੀਰੇ ਸ਼ਰਮ ਹਣੀ ਚਾਹੀਦੀ ਤੁਹਾਨੂੰ ਮੈਨੂੰ ਨਹੀਂ ਤੁਹਾਨੂੰ ਹੋਣੀ ਚਾਹੀਦੀ ਆ ਹੋਪfull ਮੈਂ ਬਾਰਾ ਟਾਈਮ ਨਹੀਂ ਲਾਉਣਾ ਮਾੜੀ ਇੱਕ ਦੋ ਗੱਲਾਂ ਕਰਨੀ ਤੁਹਾਡੇ ਨਾਲ ਆਜੋ ਆਜੋ ਆਈ ਹੋਪ ਤੁਸੀਂ ਸਾਰੇ ਠੀਕ ਹੋ ਹਾਂ ਮੈਨੂੰ ਕੱਲ ਦੇ ਕਾਫੀ ਮੈਸੇਜ ਆਈ ਜਾਂਦੇ ਆ ਮੈਂ ਮੈਸੇਜ ਪਾਇਆ ਸੀਗਾ ਅੰਗਰੇਜ਼ੀ ਵਿੱਚ ਹਨ ਤੇ ਮੇਰੇ ਭੈਣ ਭਰਾ ਕਹਿੰਦੇ ਕਿ ਭਾਈ ਸਾਨੂੰ ਸਮਝ ਨਹੀਂ ਆਈ ਹਨ ਤੇ ਮੈਸੇਜ ਵਿੱਚ ਮੈਂ ਆਹ ਲਿਖਿਆ ਕਿ ਜਿਹੜਾ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਆਹ ਮੁੰਡਾ ਪੁੱਟਾ ਸਿੱਧਾ ਬੋਲੇ ਆਪਣੇ ਭਰਾ ਨੂੰ ਹਨ ਆ ਜੇ ਲੱਗੋ ਤੁਸੀਂ ਬੋਲੇ ਮੈਂ ਰਿਪੀਟ ਨਹੀਂ ਕਰਨਾ ਨਾ ਤੇ ਮੈਂ ਇਹਨਾਂ ਲਿਖਿਆ ਕਿ ਜਦੋਂ ਕਿਸੇ ਦਾ ਮਾੜਾ ਟਾਈਮ ਚੱਲਦਾ ਨਾ ਮੈਂ ਉਹਨੂੰ ਹੋਰ ਨਹੀਂ ਲਾਤ ਮਾਰਦਾ ਸੱਦ ਮੈਂ ਉਹਨੂੰ ਜਿਵੇਂ ਹੈਗਾ ਬ్రో ਜੋ ਮਰਜ਼ੀ ਉਹਨੇ ਬੋਲਿਆ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਆ ਆ ਉਹਨੇ ਸੌਰੀ ਆਖਿਆ ਹਨਾ ਚਲੋ ਆਪਰ ਆਪਣੀ ਮੈਨੂੰ ਸੌਰੀ ਕਹਿਣ ਦੀ ਲੋੜ ਨਹੀਂ ਕਿਸੇ ਨੂੰ ਪਰ ਉਹਨੇ ਫੇਰ ਵੀ ਸਾਨੂੰ ਸੌਰੀ ਕਿਹਾ ਹਨਾ ਕਿ ਭਾਈ ਮੇਥੋਂ ਗਲਤੀ ਹੋ ਗਈ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਨਾ ਕਿ ਆ ਯੂ نو ਮੈਂ ਮੁੰਡਿਆਂ ਨੂੰ ਤਾਂ ਚਾਹ ਰਿਹਾ ਸੀ ਸਟੂਡੀਓ ਬੈਠੇ ਨਾਲ ਇਕੱਠੇ ਮੇਰੇ ਹਿਸਾਬ ਨਾਲ ਤਾਂ ਉਹ ਨਹੀਂ ਸੀ ਮੁੰਡਾ ਉਹਨੇ ਦਿਲਾਉਣੀ ਕੋਸ਼ਿਸ਼ ਸ਼ਾਇਦ ਨਾ ਚਾਹੁੰਦਾ ਹੋਵੇ ਇਹ ਬੋਲੇ ਜੋ ਮਰਜੀ ਬੋਲ ਪਿਆ ਆ ਠੀਕ ਆ ਪਰ ਯੂ نو ਮੇਰੇ ਸਾਹਮਣੇ ਉਹਦੀ ਸੌਰੀ ਜੈਨੂਇਨ ਸੀ ਕੀ ਹਨਾ ਬਾਕੀ ਰੱਬ ਜਾਣਦਾ ਜਦੋਂ ਵੀ ਸਾਡੇ ਨਾਲ ਬੈਠਾ ਉਹ ਮੁੰਡਾ ਉਹਨੇ ਬਾਈ ਦੀ ਰਿਸਪੈਕਟ ਕੀਤੀ ਹਨਾ ਤੇ ਮੈਂ ਸੋਚ ਨਹੀਂ ਸਕਦਾ ਉਹਨੇ ਕਿਵੇਂ ਆਹ ਚੀਜ਼ਾਂ ਕਹਿ ਦਿੱਤੀ ਹਨਾ ਪਰ ਉਹਨਾਂ ਦਾ ਕਿ ਉਹਦੀ ਪੀਤੀ ਸੀ ਕੀ ਤੇ ਉਹ ਤਾਂ ਗਲਤੀ ਹੋ ਗਈ ਤਬ ਉਹ ਮੈਨੂੰ ਉਹਦੇ ਨਾਲ ਨਹੀਂ ਹੁਣ ਯੂ نو ਮੈਂ ਜਿਹੜੀ ਗੱਲ ਜਾਦੇ ਕਰਨਾ ਚਾਹੁੰਦਾ ਸੀ ਕਿ ਜਿਹੜੇ ਆਹ ਪੇਜ ਵਾਲੇ ਹਨ ਸਾਰੇ ਬੈਠੇ ਆ ਜਿਹੜੇ ਆਪਾਂ ਬਲੌਗਸ ਕਹਿੰਦੇ ਆ ਇਹ ਜਦੋਂ ਵੀ ਮੇਰੀ ਕੋਈ ਖਬਰ ਆਉਂਦੀ ਹੈ ਮੈਂ ਜਿੱਥੇ ਵੀ ਕੋਈ ਕੁਝ ਵੀ ਕਰਦਾ ਗਾਣਾ ਕੱਢਦਾ ਆ ਕੋਈ ਵੀ ਕਮੈਂਟ ਕਰਦਾ ਕੁਝ ਵੀ ਇਹ ਝਟ ਨਿਊਜ਼ ਪਾ ਜਾਂਦੇ ਆ ਕਿਸਾਨੀ ਮਾਰਟ ਨੇ ਇਦਾਂ ਬੋਲੀ ਜਾਂਦਾ ਇਹਨੂੰ ਜਾਂ ਉਹਨੂੰ ਬੋਲੀ ਜਾਂਦਾ ਇਦਾਂ ਜਿਹੜੇ ਆ ਰਿਵਿਊ ਵਾਲੇ ਬੈਠੇ ਆ ਸਾਰੇ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਇਹ ਖਬਰ ਨੂੰ 2 ਦਿਨ ਹੋ ਗਏ ਕਿਸ ਨੇ ਨਹੀਂ ਕੁਛ ਆਖਿਆ ਸਾਰੇ ਚੁੱਪ ਬੈਠੇ ਆ ਤੁਸੀਂ ਸਾਰੇ ਕਹਦੇ ਰਹਿੰਦੇ ਹੋ ਕਿ ਸਿੱਧੂ ਤੁਹਾਡਾ ਭਰਾ ਹਨ ਤੁਸੀਂ ਸਿੱਧੂ ਨੂੰ ਭਰਾ ਮੰਨਦੇ ਹੋ ਤੇ ਇਹ ਵੋ ਤੇ ਇੱਕ ਇਨਸਾਨ ਆਪਣੇ ਭਰਾ ਨੂੰ ਇੰਨਾ ਕੁਝ ਗੱਤ ਬੋਲ ਗਿਆ ਜਿਹੜਾ ਆਪਣਾ ਭਰਾ ਨਹੀਂ ਇੱਥੇ ਜਵਾਬ ਦੇਣ ਨੂੰ ਕਿਸੇ ਨੂੰ ਵੀ ਹਾਂ ਤੇ ਤੁਸੀਂ ਕਿਸੇ ਨੇ ਨਹੀਂ ਜਿਹੜਾ ਵੱਡੇ ਰਿਵਿਊ ਵਾਲੇ ਬੈਠੇ ਨਾ ਮੈਂ ਨਾਂ ਨਹੀਂ ਲੈਣਾ ਪਰ ਇਹਨਾਂ ਨੂੰ ਪਤਾ ਇਹ ਮੇਰੇ ਦੁਆਲੇ 24 ਘੰਟੇ ਰਹਿੰਦੇ ਆ ਸਣੀ ਮਾਰਟ ਨੂੰ ਇਦਾਂ ਬੋਲ ਨਹੀਂ ਜਾਂਦਾ ਕਿਸੇ ਨੂੰ ਚਾਟੀ YouTube ਤੇ ਆ ਕੇ ਬਹਿ ਬਹਿਂਦੇ ਚੁੰਨੀ ਪਾ ਕੇ ਮੇਰੀ ਖਬਰ ਦੇਣਾ ਤੇ ਹੁਣ ਮੈਂ ਵੇਟ ਕਰੀਏ ਨਾ ਤੁਹਾਡੀ ਭਰਾਵੋ ਮੈਂ ਤਾਂ ਬੈਠਾ ਮੈਂ ਤਾਂ YouTube ਖੋਲੀ ਬੈਠਾ ਚਾਹ ਵੀ ਮਰੇ ਰੱਖਿਆ ਕਿ ਦੇਖਦਾ ਕੀ ਕਹਿੰਦੇ ਅੱਜ ਇਹਦੇ ਬਾਰੇ ਪਰ ਵੀਰੇ 2 ਦਿਨ ਹੋ ਗਏ ਤੁਹਾਡੀ ਕੋਈ ਖਬਰ ਨਹੀਂ ਆਈ ਤੁਸੀਂ ਕੁਝ ਕਹਿ ਹੀ ਨਹੀਂ ਰਹੇ ਤੁਸੀਂ ਮੈਨੂੰ ਕਹਿੰਦੇ ਹੋ 24 ਘੰਟੇ ਕਿ ਯਾਰ ਮੈਂ ਸਿੱਧੂ ਬਾਰੇ ਬੋਲਦਾ ਮੈਂ ਇਹਨੂੰ ਮੈਂ ਸਿੱਧੂ ਦੇ ਨਾਲ ਇਹਨਾਂ ਤੇ ਤਾਂ ਕਰਕੇ ਮੇਰਾ ਚੱਲੀ ਜਾਂਦਾ ਤੇ ਵੀਰੇ ਮੈਨੂੰ ਤਾਂ ਬੋਲਣਾ ਪੈਂਦਾ ਕਿਉਂਕਿ ਆ ਦੇਖੋ ਅੱਜ ਟਾਈਮ ਆ ਗਿਆ ਜਿਹੜਾ ਆਪਣੇ ਭਰਾ ਨੂੰ ਕੋਈ ਗੱਤ ਬੋਲ ਗਿਆ ਤੇ ਤੁਸੀਂ ਕਿਸਨੇ ਨਹੀਂ ਕੁਝ ਬੋਲਿਆ ਤਾਂ ਕਰਕੇ ਜਦੋਂ ਮੈਂ ਸਟੈਂਡ ਲੀਨਾ ਭਰਾ ਦੇ ਨਾਲ ਜਿਹੜਾ ਇੱਥੇ ਹੈ ਨਹੀਂ ਮੈਨੂੰ ਉਹ ਉਹ ਨੂੰ ਤਾਂ ਮੈਂ ਦਿਖਾ ਨਹੀਂ ਸਕਦਾ ਹੁਣ ਕਿ ਭਰਾ ਮੈਂ ਤੇਰੇ ਨਾਲ ਖੜਾ ਠੀਕ ਹੈ ਪਰ ਮੈਂ ਫੇਰ ਵੀ ਨਾਲ ਆ ਤੇ ਇਹ ਕਿਸ ਨੂੰ ਦਿਖਾਉਣ ਦੀ ਗੱਲ ਨਹੀਂ ਮੈਂ ਨੈਟਵਰਕ ਨਾਲ ਹੋਵੇ ਮੈਂ ਫੇਰ ਵੀ ਭਾਈ ਦੇ ਨਾਲ ਆ ਯੂ ਅੰਡਰਸਟੈਂਡ ਵਟ ਆਮ ਸੇਇੰਗ ਪਰ ਜਿਹੜੇ ਬਲੌਗ ਵਾਲਿਆਂ ਆ ਅਸੀਂ 2-3 ਮਿੰਟ ਜਿਹੜੇ ਲਾਉਣੇ ਸੀ ਮੈਂ ਤੁਹਾਨੂੰ ਦੱਸਣਾ ਹੈ ਕਿ ਮੈਨੂੰ ਪਤਾ ਕੀ ਚੱਲ ਰਿਹਾ ਹੈ ਇਹ ਅੱਜ ਦੀ ਖੇਡ ਨਹੀਂ ਤੁਹਾਡੀ ਇਹ ਜਿਉਂ ਦਾ ਮੈਂ ਸ਼ੁਰੂ ਕੀਤਾ 2006 ਦਾ ਕੰਮ ਸ਼ੁਰੂ ਕੀਤਾ ਤੁਸੀਂ ਇਦਾਂ ਹੀ ਕਰੀ ਆ ਰਹੇ ਹੋ ਸਾਡੇ ਨਾਲ ਪਹਿਲਾਂ ਸਿੱਧੂ ਨਾਲ ਕਰਦੇ ਸੀ ਸਾਡੇ ਨਾਲ ਵੀ ਕੀਤਾ ਸੀ ਤੇ ਹੁਣ ਤੁਸੀਂ ਫੇਰ ਮੇਰੇ ਨਾਲ ਦੁਬਾਰਾ ਉਹੀ ਕਰ ਰਹੇ ਹੋ ਸਣੀ ਦੀ ਬੁਰੀ ਖਬਰ ਛੇਦੀ ਛੇਦੀ ਸ਼ਾਬਦੋ ਕੋਈ ਜਦ ਮੈਂ ਚੱਜ ਦਾ ਕੰਮ ਕਰਦਾ ਤੁਸੀਂ ਕੁਝ ਨਹੀਂ ਕਹਿੰਦੇ ਕਿ ਸਣੀ ਨੇ ਅੱਜ ਬੋਲਿਆ ਸਿੱਧੂ ਬਾਰੇ ਹੋਰ ਕੋਈ ਨਹੀਂ ਬੋਲਿਆ ਹੋਰ ਕੋਈ ਨਹੀਂ ਬੋਲਿਆ ਠੀਕ ਹੈ ਤੇ ਇੱਕ ਦੋ ਸਿੰਗਰ ਵੀ ਆ ਜਿਹੜੇ ਮੇਰੀ ਵੀਡੀਓ ਪਾ ਰਹੇ ਸੀਗੇ ਪਹਿਲਾਂ ਕਹਿੰਦੇ ਸੀਗੇ ਸਾਨੀ ਮਾਰਟ ਨੇ ਫੇਮ ਕੱਟ ਰਿਆ ਸਿੱਧੂ ਦੇ ਨਾਲ ਤੋਂ ਠੀਕ ਆ ਵੀਰੇ ਤੁਸੀਂ ਸ਼ਾਇਦ ਸਹੀ ਹੋ ਸਕਦੇ ਆ ਦੇ ਥਾਂ ਤੇ ਪਰ ਜੇ ਤੁਸੀਂ ਆਨੇ ਸਿੱਧੂ ਤੁਹਾਡਾ ਭਰਾ ਜਿਹੜੇ ਤੁਸੀਂ ਕਹਿੰਦੇ ਹੋ ਆਹਾ ਮੁੰਡਾ ਆਪਣੇ ਭਰਾ ਨੂੰ ਗਾਣਾ ਕੱਢ ਗਿਆ ਤੇ ਤੁਸੀਂ ਬੋਲੇ ਨਹੀਂ ਵੀਰੇ ਠੀਕ ਆ ਤੁਸੀਂ ਬੋਲੇ ਨਹੀਂ ਕਿ ਹੁਣ ਸੋ ਮੇਰੇ ਆਹ ਕਿਹਨੂੰ ਹਟਜੋ ਜਾਂ ਕਿਹ ਚੱਲੋ ਪਰ ਮੈਂ ਹੁਣ ਆ ਜਮਾ ਤੁਹਾਡੇ ਦੇ ਸੀ ਭਲਾ ਦੀ ਠੀਕ ਆ ਜੇ ਮੈਂ ਵੇਟ ਕਰਦਾ ਮੈਂ ਲਾਈਵ ਤੋਂ ਐਂਡ ਕਰਕੇ ਮੈਂ ਘਰੇ ਹੀ ਚੱਲਿਆ ਬਿਨਾਂ ਮੈਂ ਲੈਪਟਾਪ ਖੋਲ ਕੇ ਵੀਰ ਮੈਂ ਤੁਹਾਡੇ YouTube ਨੂੰ ਰਿਫਰੈਸ਼ ਕਰੀ ਹਣਾ 24 ਘੰਟੇ ਮੈਂ ਦੇਖਦਾ ਕੀ ਬੋਲਦੇ ਤੁਸੀਂ ਆ ਵੱਡੇ ਰਿਵਿਊ ਵਾਲੇ ਮੈਨੂੰ ਬਾੜੀ ਖਹਿਜੇ ਚੜਾਉਂਦੇ ਆ ਮੈਂ ਜੋ ਕੈਮਰਾ ਹੈ ਜਾਂ ਕੇ ਕੇ ਚਾਪੜੂ ਸੀ ਕਰਨ ਲੱਜਿੰਦੇ ਹੂੰ ਤੁਹਾਨੂੰ ਕੁਝ ਪਤਾ ਹੈ ਨਹੀਂ ਜਾਂ ਮੈਨੂੰ ਲੱਗਦਾ ਨਾ ਇਦਾਂ ਹੋਇਆ ਸਾਰੇ ਜੇ ਟੁਗਲੀਆਂ ਕਰਨੀਆਂ ਇੱਥੇ ਕੈਮਰੇ ਨੂੰ ਰੀ ਕਰਨੀ ਆ ਬਹਿ ਗਏ 24 ਘੰਟੇ ਕੋਈ ਚੱਜ ਦਾ ਕੰਮ ਕਰੋ ਵੱਡੇ ਓ ਜੀ ਬਨੇ ਬੈਠੇ ਆ ਤੁਸੀਂ ਕੰਮ ਕਰੋ ਚੱਜ ਦਾ ਤੇ ਨੈਕਸਟ ਟਾਈਮ ਜਿੱਥੇ ਮੈਂ ਚੱਜ ਦਾ ਕੰਮ ਕੀਤਾ ਵੀਰੇ ਉੱਥੇ ਪਾਈਂ ਖਬਰ ਤੇ ਜਿੱਥੇ ਮਾੜਾ ਕੀਤਾ ਨਾ ਬੋਲੀ ਨਾ ਕਿ ਹੁਣ ਬਥੇਰੇ ਮਾੜਾ ਕਰਦੇ ਤੁਸੀਂ ਬੋਲੇ ਨਹੀਂ ਏ ਪੁਗਾਈ ਕਰੀ ਨਾ ਮੈਨੂੰ ਯਾਦ ਆ ਨਾ ਭਰੋ ਮੈਨੂੰ ਇੱਕ ਗੱਲ ਯਾਦ ਆ ਜਦੋਂ ਨਸੀਬ ਗਿਆ ਸੀ ਇੰਟਰਵਿਊ ਤੇ ਮੈਨੂੰ ਪਤਾ ਨਹੀਂ ਕਿਹੜੀ ਇੰਟਰਵਿਊ ਸੀ ਇੰਟਰਵਿਊ ਤੇ ਗਿਆ ਸੀਗਾ ਠੀਕ ਆ ਤੁਸੀਂ ਸਾਰੇ ਉਹਦੀ ਦਿਵਾਲੇ ਹੋਗੇ ਕਿ ਨਸੀਬ ਇਦਾਂ ਬੋਲ ਗਿਆ ਨਸੀਬ ਇਦਾਂ ਬੋਲ ਗਿਆ ਉਹ ਨਸੀਬ ਕੀ ਬੋਲ ਗਿਆ ਸੀ ਉਹ ਤੋਂ ਤੁਸੀਂ ਸੁਣਿਆ ਉਹ ਆਂਦਾ ਕਿ ਮੈਂ ਪ੍ਰਾ ਦੀ ਆਈਡੀਓਲੋਜੀ ਫਾਲੋ ਕਰਦਾ ਸਿੱਧੂ ਦੀ ਕਿ ਬੋ ਮੈਂ ਮੈਂ ਵੀ ਸਿੱਧੂ ਵਰਗਾ ਹੀ ਆ ਉਹ ਬੰਦਾ ਉਹਨੂੰ ਪ੍ਰੇਸ਼ ਕਰ ਰਿਹਾ ਤੁਸੀਂ ਉਹਨੂੰ ਥੱਲੇ ਲਾਉਣ ਨੂੰ ਫਿਰਦੇ ਸੀਗੇ ਤੁਸੀਂ ਸਾਰੇ ਇਕੱਠੇ ਹੋਗੇ ਆ ਪੌਡਕਾਸਟ ਵਾਲੇ ਸਾਰੇ ਇਕੱਠੇ ਹੋਗੇ ਉਹ ਨਸੀਬ ਹੋ ਬਦ ਨਸੀਬ ਸਾਰੇ ਉਥੋਂ ਨੂੰ ਸ਼ਰਮ ਨਹੀਂ ਹੁੰਦੀ ਬ్రో ਤੁਸੀਂ ਸੁਣੋ ਤੁਸੀਂ ਖਬਰ ਕਿਵੇਂ ਫਲੋਨੇ ਬ్రో ਤੁਸੀਂ ਖਾ ਉਹ ਉਹਨੇ ਕੁਝ ਚੰਗਾ ਬੋਲਿਆ ਤੁਸੀਂ ਉਹਦੇ ਮਾੜਾ ਕਰਨ ਲੱਗ ਗਏ ਜਿਹੜਾ ਮਾੜਾ ਬੋਲੀ ਜਾਂਦਾ ਤੁਸੀਂ ਉਹਨੂੰ ਕੁਝ ਕਹਿ ਹੀ ਨਹੀਂ ਰਹੇ ਹੁਣ ਤੇ ਮੈਂ ਚਾਹੁੰਦਾ ਨਹੀਂ ਆ ਆ ਮੁੰਡੇ ਨੂੰ ਵੀ ਮੈਂ ਜਾਣਦਾ ਮੈਂ ਨਾ ਨਹੀਂ ਸਾਬੋ ਮੈਂ ਨਹੀਂ ਚਾਹੁੰਦਾ ਇਹਨੂੰ ਕੁਝ ਕੁਝ ਵੀ ਕੋਈ ਕਹਵੇ ਉਹ ਤਾਂ ਗਲਤੀ ਹੋ ਗਈ ਉਹਨੇ ਮੰਨ ਲਿਆ ਠੀਕ ਆ ਬ్రో ਆ ਪਰ ਆਪ ਬਣੀਏ ਤੋਂ ਵੱਧ ਕੀ ਕਰੀਏ ਪਰ ਬੋ ਤੁਸੀਂ ਇੱਕ ਇਨਸਾਨ ਨੂੰ ਨਾ ਜੋ ਉਹ ਥੱਲੇ ਹੁੰਦਾ ਤੁਸੀਂ ਉਹਦੇ ਆਗੇ ਲੱਤ ਮਾਰ ਦਿਓ ਜਾਣ ਕੇ ਕਿ ਤੁਹਾਨੂੰ ਪਤਾ ਸੌਖਾ ਜੋ ਮੈਨਾਂ ਲਾ ਤੁਹਾਡੀ ਨਾ ਸੂ ਹੋਰ ਜਣੇ ਹੋਣਗੇ ਰਤ ਮਾਰਨ ਨੂੰ ਠੀਕ ਆ ਐਦਾਂ ਨਾ ਕਰਿਆ ਕਰੋ ਉਹ ਆਨੇ ਆਪਾ ਪੰਜਾਬੀ ਆ ਪੰਜਾਬੀਆਂ ਵੀਰੇ ਅਸੀਂ ਕੈਨੇਡਾ ਰਹਿ ਗਏ ਤੁਸੀਂ ਪੰਜਾਬ ਜਾ ਅੱਧੇ ਤੁਸੀਂ ਪੰਜਾਬੀ ਕੀ ਹੋ ਤੁਸੀਂ ਚਲ ਮੈਨੂੰ ਸ਼ਰਮ ਆਉਂਦੀ ਏ ਕੀ ਵੀਰ ਯਾਰ ਤੁਸੀਂ ਐਦਾਂ ਲੋਕਾਂ ਨਾਲ ਕਰ ਦਿਓ ਕਿ ਬੰਦੇ ਨੂੰ ਡਘੋਣ ਲਈ ਤੁਸੀਂ ਇੰਨੀ ਹਰਕਤਾਂ ਕਰ ਦਿਓ ਸ਼ਰਮ ਨਹੀਂ ਚਾਹੀਦੀ ਤੁਹਾਨੂੰ ਮੈਨੂੰ ਨਹੀਂ ਤੁਹਾਨੂੰ ਨਹੀਂ ਚਾਹੀਦੀ ਫਰਬੂ ਮੈਂ ਕਿਸੇ ਦਾ ਮੈਂ ਆਹੀ ਕਹਿਣਾ ਸੀ ਜਿਹੜੇ ਬਲੌਗ ਵਾਲੇ ਵੀਰ ਮੈਂ ਤੁਹਾਡੀ ਵੇਟ ਕਰ ਰਿਹਾ ਜਿਹੜੇ ਪੇਜ ਆ ਨਾ ਮਿਊਜ਼ਿਕ ਵਾਲੇ ਜਿਹੜੇ ਸਾਡਾ ਕਦੇ ਗਾਣਾ ਨਹੀਂ ਪਾਉਂਦੇ ਨਾ ਜੋ ਸਾਡਾ ਨਵਾਂ ਗਾਣਾ ਹੁੰਦਾ ਉਹ ਕਦੇ ਪਾਉਂਦੇ ਨਹੀਂ ਕਿ ਹਾਂ ਸਣੀ ਮੌਰਟਨ ਗਾਣਾ ਕੱਢਿਆ ਠੀਕ ਆ ਪਰ ਜਦੋਂ ਮੈਂ ਕੋਈ ਕਮੈਂਟ ਕਰ ਦਿੰਦਾ ਉਹ ਸਣੀ ਮੌਰਟਨ ਇਦਾਂ ਬੋਲ ਗਿਆ ਤੇ ਬੋਲ ਗਿਆ ਵੀਰੇ ਤੁਸੀਂ ਕੀ ਲੈਣਾ ਜੋ ਗਾਣੇ ਕੱਢਦੇ ਨੇ ਤੁਹਾਡੇ ਮਿਊਜ਼ਿਕ ਵਾਲਾ ਚੈਨਲ ਆ ਕਮੈਂਟ ਵਾਲਾ ਚੈਨਲ ਨਹੀਂ ਆ ਸੋ ਹਾਂ ਬ੍ਰੋ ਮੈਂ ਵੇਟ ਕਰ ਰਿਹਾ ਮੈਂ ਮੈਂ ਕਰਿਆਗੇ ਲੈਪਟਾਪ ਖੋਲਦਾ ਮੈਂ ਤੁਹਾਡੀ ਰਿਵਿਊ ਦੇਖਣੀ ਹੈ ਵੀਰੇ ਜਿਹੜੀ ਤਕਰੀਰ ਤਗੜੀ ਬਣਾਉਣੇ ਚੋ ਵੀਕੈਂਡ ਹੈ ਠੀਕ ਹੈ ਲੋਕਾਂ ਦੇ ਦਵਾਰੇ ਨਾ ਪਿਆ ਕਰੋ